ਕਿਸਾਨੀ ਅੰਦੋਲਨ ਦੇ ਵਿੱਚ ਸਭ ਤੋਂ ਵੱਧ ਨੌਜਵਾਨਾਂ ਚੋਂ ਭੂਮਿਕਾ ਨਿਭਾਉਣ ਵਾਲਾ navdeep Singh water cannon ਵਾਲੇ ਦੇ ਨਾਮ ਦੇ ਉੱਤੇ ਜਾਣਿਆ ਜਾਂਦਾ ਹੈ, ਜਿਸ ਦਾ ਪਿੰਡ ਜਲਬੇੜਾ ਹੈ। ਉਸ ਨੂੰ ਗ੍ਰਿਫਤਾਰੀ ਕੀਤੀ ਗਈ ਸੀ ਉਸ ਦੀ। ਇਸ ਦੇ ਨਾਲ ਇੱਕ ਗੁਰਕੀਰਤ ਸਿੰਘ ਨੌਜਵਾਨ ਆ ਜਿਹੜਾ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਪਤਾ ਲੱਗਿਆ ਕਿ C I A staff Haryana ਦੇ ਵਿੱਚ ਉਸ ਦੇ ਨਾਲ ਉਸ ਨੂੰ ਟੌਰਚਰ ਕੀਤਾ ਗਿਆ, ਤਸ਼ੱਦਦ ਕੀਤਾ ਗਿਆ। ਇਹ ਦੋਸ਼ ਲਾਏ ਨੇ ਨਵਦੀਪ ਸਿੰਘ ਨੇ। ਮੀਡੀਆ ਦੇ ਵਿੱਚ ਵੀ ਇੱਕ ਗੱਲਬਾਤ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ, ਜਿਸ ਦੇ ਵਿੱਚ ਉਹ ਪੇਸ਼ੀ ਦੇ ਦੌਰਾਨ ਜਾਂਦਾ ਹੈ ਔਰ ਉੱਥੇ ਉਸ ਨੇ ਸਾਰੀ ਗੱਲਬਾਤ ਦੱਸੀ ਹੈ ਕਿ ਮੇਰੇ ਨਾਲ ਕੀ ਕੁਝ ਕੀਤਾ ਗਿਆ। ਫਿਰ ਨਵਦੀਪ ਦੇ ਮਾਤਾ ਜੀ ਤੇ ਉਹਨਾਂ ਦੇ ਭੈਣ ਜੀ ਉਹ ਮੁਲਾਕਾਤ ਕਰਨ ਲਈ ਜਾਂਦੇ ਨੇ, ਉੱਥੇ ਵੀ ਦੱਸਿਆ। ਤੇ ਨਵਦੀਪ ਸਿੰਘ ਦੇ ਪਿਤਾ ਦੇ ਨਾਲ jai singh jalbera, ਜਿਹੜੇ ਕਿ ਭਾਰਤੀ ਕਿਸਾਨ ਯੂਨੀਅਨ ਜਿਹੜੀ ਸ਼ਹੀਦ ਭਗਤ ਸਿੰਘ ਹਰਿਆਣਾ ਦੇ ਵਿੱਚ ਜਥੇਬੰਦੀ ਹੈ ਕਿਸਾਨਾਂ ਦੀ, ਉਹਨਾਂ ਦੇ ਆਗੂ jai singh jalbera ਨਵਦੀਪ ਸਿੰਘ ਦੇ ਫਾਦਰ ਨੇ। ਉਹਨਾਂ ਨਾਲ ਸਾਡੀ ਜਿਹੜੀ ਗੱਲਬਾਤ ਹੋਈ ਆ, ਉਸ ਦੇ ਵਿੱਚ ਉਹ ਕੀ ਕਹਿੰਦੇ ਨਜ਼ਰ ਆ ਰਹੇ ਨੇ, ਤੁਸੀਂ ਵੀ ਸੁਣੋ। ਜੈ ਸਿੰਘ ਜੀ, ਤੁਸੀਂ ਕਾਫੀ ਦੇਰ ਤੋਂ ਸ਼ੰਭੂ ਬਾਰਡਰ ਤੇ ਡਟੇ ਹੋਏ ਹੋ ਤੇ ਜਿਹੜੀਆਂ ਹੁਣ ਤੁਹਾਡੇ ਪੁੱਤਰ ਦੇ ਬਾਰੇ ਨਵਦੀਪ ਨੂੰ ਇਸ ਕਿਸਾਨੀ ਅੰਦੋਲਨ ਵਿੱਚ ਹੀ ਵੱਡੀ ਪਛਾਣ ਵੀ ਮਿਲੀ, ਉਹ ਇਸ ਅੰਦੋਲਨ ਦੇ ਵਿੱਚ ਵੀ ਕਈ ਗਤੀਵਿਧੀਆਂ 'ਚ ਦੇਖਿਆ ਗਿਆ। ਫਿਰ ਕਿਸਾਨਾਂ ਦੀ ਮੰਗ ਵੀ ਹੈ ਕਿ ਜਦੋਂ ਤੱਕ ਰਿਹਾ ਨਹੀਂ ਕਰਦੇ ਅਸੀਂ ਹੋਰ ਤਿੱਖਾ ਸੰਘਰਸ਼ ਕਰਾਂਗੇ। ਇਹ ਕਾਲਾਂ ਦੇਣ ਦੇ ਬਾਵਜੂਦ ਵੀ ਜੋ ਕੁਝ ਸਾਹਮਣੇ ਨਿਕਲ ਕੇ ਆ ਰਿਹਾ, ਉਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਹਾਂ, ਕੱਲ ਪਟੀਸ਼ਨ ਪਾਈ ਸੀ ਉੱਥੇ ਕੋਰਟ 'ਚ ਵੀ ਨਵਦੀਪ ਨੂੰ ਸੱਟਾਂ ਮਾਰੀਆਂ ਨੇ, ਨਵਦੀਪ ਨੂੰ ਮਤਲਬ ਥਰਡ ਡਿਗਰੀ ਇਸਤੇਮਾਲ ਕੀਤਾ ਹੈ।
ਜੀ ਜੀ ਜੀ।
ਤੇ ਕੱਲ ਪਤਾ ਲੱਗਿਆ, ਉਹ ਕੱਲ ਜਿਹਦੇ ਉਹ ਉੱਥੇ ਲੈ ਕੇ ਆਏ ਨਾ ਉਹ ਮੈਡੀਕਲ ਤੇ,
ਜੀ ਜੀ ਜੀ
ਤੇ ਤਾਂ ਨਵਦੀਪ ਨੇ ਪ੍ਰੈਸ ਵਿੱਚ ਵੀ ਦੱਸਿਆ ਵੀ ਹਾਂ, ਮੈਨੂੰ ਇਹਨਾਂ ਨੇ ਜ਼ਿਆਦਾ ਮੰਨ ਲਓ ਉੱਥੇ ਟੌਰਚਰ ਕੀਤਾ ਹੈ।
ਜੀ। ਤਾਂ ਤੁਸੀਂ ਵੀ ਖੁਦ ਕਿਸਾਨ ਜਥੇਬੰਦੀ ਨੂੰ ਲੀਡ ਕਰ ਰਹੇ ਹੋ।
ਤੋਂ ਇਹ ਪਤਾ ਨਹੀਂ ਸਾਨੂੰ ਉਹ ਗਲੇਲਾ
ਜੀ ਜੀ। ਤਾਂ ਤੁਸੀਂ ਇਸ ਤਰ੍ਹਾਂ ਦੀ ਜਿਹੜੀਆਂ ਆਫਰਾਂ ਆ ਰਹੀਆਂ, ਇਹਦੇ ਬਾਰੇ ਤੁਸੀਂ ਕੀ ਪਲਾਨ ਬਣਾਇਆ ਕੋਈ ਵੀ ਤੁਹਾਡੇ ਇੰਨੇ ਸਖਤ ਕਾਲਾਂ ਦੇਣ ਦੇ ਬਾਵਜੂਦ ਇਸ ਤਰ੍ਹਾਂ ਹੋ ਰਿਹਾ ਨਵਦੀਪ ਨਾਲ ਅੰਦਰ?
ਨਹੀਂ, ਨਵਦੀਪ ਨੂੰ ਕਾਲ ਦੇਣ ਤੋਂ ਪਹਿਲਾਂ ਹੀ ਮਤਲਬ ਇਹਨਾਂ ਨੇ ਉਹ ਉਹ ਕਰਿਆ ਨਾ, ਕਾਲ ਤੋਂ ਬਾਅਦ ਨਹੀਂ, ਕਾਲ ਤੋਂ ਪਹਿਲਾਂ ਦੀ ਗੱਲ ਹੈ ਇਹ।
ਜੀ। ਅੱਛਾ ਜੀ, ਮਤਲਬ ਇਸ ਦੇ ਬਾਰੇ ਜਾਣਕਾਰੀ ਬਾਅਦ ਚ ਆਈ ਹੈ ਪਬਲਿਕ ਤੌਰ ਤੇ, ਜਨਤਕ ਤੌਰ
ਹਾਂ ਹਾਂ, ਜਾਣਕਾਰੀ ਬਾਅਦ ਚ ਆਈ, ਕੁਛ ਜਾਣਕਾਰੀ ਕੱਲ ਆਈ ਹੈ ਤੇ ਕੁਝ ਜਾਣਕਾਰੀ ਪਰਸੋਂ ਆਈ ਸੀ।
ਜੀ
ਪਰਸੋਂ ਉਹਦੀ ਮੰਮੀ ਤੇ ਉਹਦੀ ਸਿਸਟਰ ਉਹਨੂੰ ਮਿਲਣ ਗਈ ਸੀ।
ਜੀ ਤਾਂ ਕੀ ਦੱਸਦਾ ਸੀ ਨਵਦੀਪ ਨੇ, ਕੀ ਦੱਸਿਆ ਹੈ ਉਹਨਾਂ ਨੂੰ?
ਨਵਦੀਪ ਨੇ ਉਹਨਾਂ ਨੂੰ ਦੱਸਿਆ ਵੀ ਮੈਨੂੰ ਇਹਨਾਂ ਨੇ ਟੌਰਚਰ ਕੀਤਾ ਹੈ।
ਜੀ।
ਔਰ ਮੈਂ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਤੇ ਨਿਆਇਧੀਸ਼ ਨੂੰ ਵੀ ਕਹਿਣਾ ਚਾਹੁੰਦਾ ਵੀ ਟੌਰਚਰ ਵਾਲੀ ਗੱਲ ਹੀ ਨਹੀਂ ਸੀ ਕੋਈ। ਦੱਸੋ, ਕਹਿੰਦੇ ਨੇ ਗਲੇਲਾਂ ਬਰਾਮਦ ਕਰਨੀਆਂ ਨੇ, ਕੰਚੇ ਉਹ ਗੋਲੀਆਂ ਬੱਚਿਆਂ ਨੂੰ ਖੇਲਣ ਵਾਲੀਆਂ ਨੇ, ਉਹ ਬਰਾਮਦ ਕਰਨੀਆਂ ਨੇ, ਉਹਨਾਂ ਨਾਲ ਦੱਸੋ ਕਿਹੜੀ ਲੜਾਈ ਲੜੀ ਜਾਂਦੀ ਹੈ।
ਜੀ, ਅੱਛਾ ਅੱਛਾ, ਮਤਲਬ ਜਿਹੜਾ ਡਰੋਨ ਨੂੰ ਸਿੱਟਣ ਦੇ ਲਈ ਜਿਹੜੀਆਂ ਜਿਹੜੀਆਂ ਕਿਸਾਨਾਂ ਨੇ ਆਪਣੀ ਵਿਉਂਤਬੰਦੀ ਬਣਾਈ, ਉਹ ਸਾਰਾ ਕੁਝ ਕਹਿ ਰਿਹਾ, ਭਾਵੇਂ ਉਹ ਪਤੰਗ ਜਾਂ ਗੋਲੀਆਂ।
ਨਹੀਂ ਨਹੀਂ ਨਹੀਂ, ਡਰੋਨ ਤਾਂ ਅਸੀਂ ਪਤੰਗ ਨਾਲ ਸਿੱਟ ਲਿਆ ਸੀਗਾ ਇਹਨਾਂ ਦਾ।
ਜੀ ਜੀ ਜੀ
ਮੈਂ ਕਹਿੰਦਾ ਅਸੀਂ ਸਿੱਟਿਆ ਡਰੋਨ, ਅਸੀਂ ਡਰੋਨ ਗਲੇਲਾਂ ਲਾਉਣ ਲਈ ਸਿੱਟਿਆ।
ਜੀ ਜੀ।
ਅਸੀਂ ਡਰੋਨ ਨੂੰ ਸਿੱਟਿਆ ਹੈ ਉਹ ਪਤੰਗ ਨਾਲ, ਠੀਕ ਹੈ ਨੀ?
ਜੀ ਜੀ ਜੀ।
ਗਲੇਲਾਂ ਨਾ, ਅਸੀਂ ਗਲੇਲਾਂ ਚਲਾਉਣ ਵਾਲੇ ਥੋੜੀ ਆ, ਅਸੀਂ ਤਾਂ ਗੋਲੀਆਂ ਖਾਣ ਵਾਲੇ ਆ, ਅਸੀਂ ਡੰਡੇ ਖਾਣ ਵਾਲੇ ਆ।
ਜੀ ਜੀ। ਤਾਂ
ਅਸੀਂ ਉਹ ਨਹੀਂ ਨਾ ਆਪਾਂ ਨਾ ਕਿਸੇ ਦਾ ਕਦੇ ਨੁਕਸਾਨ ਕੀਤਾ ਨਾ ਕਰਾਂਗੇ।
ਜੀ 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 ਜੈ ਸਿੰਘ ਜੀ, ਇਹ ਸ਼ਾਂਤਮਈ ਢੰਗ ਨਾਲ ਪਹਿਲਾਂ ਵੀ ਅੰਦੋਲਨ ਤਾਂ ਚੱਲਿਆ, ਤੁਸੀਂ ਉਦੋਂ ਵੀ ਸ਼ਮੂਲੀਅਤ ਕੀਤੀ ਸੀ ਵੱਧ ਚੜ੍ਹ ਕੇ, ਇਸ ਵਾਰੀ ਵੀ ਕਰ ਰਹੇ ਹੋ। ਤਾਂ ਜਿਸ ਤਰ੍ਹਾਂ ਦੀਆਂ ਹਰਿਆਣਾ ਪ੍ਰਸ਼ਾਸਨ ਨੇ, ਤੁਸੀਂ ਤਾਂ ਹਰਿਆਣਾ 'ਚ ਰਹਿੰਦੇ ਹੋ, ਕਹਿੰਦੇ ਤੁਹਾਡਾ ਪਿੰਡ ਵੀ ਛਾਉਣੀ 'ਚ ਤਬਦੀਲ ਹੋਇਆ ਰਹਿੰਦਾ ਸੀ ਜਦੋਂ ਅੰਦੋਲਨ ਪੂਰੀ ਸਰਗਰਮੀ।
ਬਿਲਕੁਲ ਬਿਲਕੁਲ। ਇੱਕ ਵਾਰ ਥੋੜੀ ਹਲੇ ਹਲੇ ਵੀ ਹਲੇ ਵੀ ਇਹਨਾਂ ਦਾ ਉਹੀ ਰਵੱਈਆ ਹੈ, ਉਹੀ
ਜੀ ਜੀ। ਹੈਲੋ।
ਜੋ ਮਕਾਨ ਗੇਰ ਦਾਂਗੇ, ਤੁਹਾਡੇ ਪਾਸਪੋਰਟ ਰੱਦ ਕਰ ਦਾਂਗੇ, ਤੁਹਾਡੀ ਜ਼ਮੀਨਾਂ ਕੁਰਕ ਕਰ ਲਾਂਗੇ।
ਜੀ ਜੀ।
ਇਹ ਗੱਲਾਂ ਥੋੜੀਆਂ ਨੇ ਕਰਨ ਦੀ, ਇਹ ਸਰਕਾਰਾਂ ਦੀ ਗੱਲਾਂ ਥੋੜੀਆਂ ਹੁੰਦੀਆਂ ਨੇ।
ਜੀ।
ਸਰਕਾਰ ਨੇ ਤਾਂ ਦੇਸ਼ ਤੇ ਪ੍ਰਦੇਸ਼ ਚਲਾਉਣਾ ਹੁੰਦਾ ਹੈ, ਇਹ ਨਹੀਂ ਵੀ ਲੋਕਾਂ ਨੂੰ ਡਰਾ ਕੇ ਦੇਸ਼ ਚਲਾਈਏ, ਲੋਕਾਂ ਨੂੰ ਭੜਕਾ ਕੇ ਦੇਸ਼ ਚਲਾਈਏ।
ਜੀ। ਜੀ।
ਇਹ ਸਰਕਾਰਾਂ ਦੀ ਗੱਲਾਂ ਥੋੜੀ ਹੁੰਦੀਆਂ ਨੇ।
ਤਾਂ ਤੁਸੀਂ ਹੁਣ ਜੀ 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 ਜੀ
ਤੇ ਤੇ ਕੱਲ ਇੱਕ ਗੱਲ ਹੋਰ ਮਿਲੀ ਹੈ, ਉਹ ਮੇਰਾ ਭਤੀਜਾ ਕਿਤੇ ਗਿਆ ਹੋਣਾ ਬੈਗ ਲੈਣ,
ਜੀ।
ਤੇ ਪ੍ਰਸ਼ਾਸਨ ਨੇ ਉਹਨੂੰ ਵੀ ਕਿਹਾ, ਕਹਿੰਦੇ ਤੁਸੀਂ ਸਾਡੇ ਤੇ ਝੂਠੇ ਇਲਜ਼ਾਮ ਵੀ ਤੁਸੀਂ ਬਾਹਰ ਜਾ ਕੇ ਲੱਗੇ ਬੋਲਣ ਵੀ ਹਾਂ, ਉਹ C I S bag bag ਪਿਆ ਹੋਣਾ ਨਵਦੀਪ ਦਾ,
ਅੱਛਾ। ਅੱਛਾ।
ਇਹ ਵੀ ਜ਼ਰੂਰ ਲਿਖਿਓ।
ਜੀ ਜੀ। ਤੇ ਤੁਹਾਡੇ ਭਤੀਜੇ ਦਾ ਨਾਮ ਕੀ ਹੈ?
ਤੇ ਮੇਰਾ ਭਤੀਜਾ ਮੇਰਾ ਭਤੀਜੇ ਦਾ ਨਾਮ ਲੱਖੀ ਹੈ,
ਜੀ ਜੀ
ਠੀਕ ਹੈ। ਉਹ ਲੈਣ ਗਿਆ, ਕਹਿੰਦੇ ਜੀ ਤੁਸੀਂ ਆ ਬਾਹਰ ਜਾ ਕੇ ਸਾਨੂੰ ਬਦਨਾਮ ਕਰ ਰਹੇ ਹੋ।
ਜੀ।
ਉਹ ਕਹਿੰਦਾ ਬਦਨਾਮ ਕੀ ਕਰਨਾ ਭਾਈ, ਤੁਸੀਂ ਇਹ ਕੰਮ ਕਰਿਆ, ਨਵਦੀਪ ਨੇ ਦੱਸਿਆ ਸਾਨੂੰ, ਅਸੀਂ ਨਹੀਂ, ਜਿਹਦੇ ਨਾਲ ਹੋਇਆ ਨਾ ਉਹ ਦੱਸਦਾ ਵੀ ਹਾਂ ਤੁਸੀਂ ਉਹਨੂੰ ਗਲਤ ਟੌਰਚਰ ਕੀਤਾ ਹੈ ਤੇ ਥਰਡ ਡਿਗਰੀ ਦਾ ਵੀ ਇਸਤੇਮਾਲ ਕੀਤਾ ਇਹਨਾਂ ਨੇ।
ਜੀ। ਜੀ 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 ਜੀ। ਤਾਂ ਜੈ ਸਿੰਘ ਜੀ, ਤੁਸੀਂ ਕਾਨੂੰਨੀ ਤੌਰ ਦੇ ਉੱਤੇ ਹੁਣ ਤਿਆਰ ਹੋ ਫਿਰ ਇਹ ਲੜਾਈ ਲੜਨ ਦੇ ਲਈ ਕਿ ਕਿੰਨੀ ਦੇਰ ਨਵਦੀਪ ਅੰਦਰ ਰਹਿੰਦਾ ਹੈ?
ਤੇ ਬਿਲਕੁਲ ਲੜਾਂਗੇ, ਬਿਲਕੁਲ ਕਾਨੂੰਨੀ ਤੌਰ ਤੇ ਵੀ ਲੜਾਂਗੇ, ਜਥੇਬੰਦੀਆਂ ਤੌਰ ਤੇ ਵੀ ਲੜਾਂਗੇ, ਤੇ ਹੋਰ ਜਿਹੜਾ ਜਿਹੜਾ ਵੀ ਮੰਨ ਲੈ ਕੋਈ ਜੋ ਵੀ ਜਥੇਬੰਦੀਆਂ ਕਾਲ ਦੇਣਗੀਆਂ ਨਾ, ਉਸੇ ਤਰ੍ਹਾਂ ਲੜਾਂਗੇ, ਪਰ ਲੜਾਂਗੇ ਸ਼ਾਂਤੀਪੂਰਵਕ ਬਸ।
ਜੀ ਜੀ ਜੀ। ਇੱਕ ਇੱਕ ਸਵਾਲ ਆਖਰੀ ਹੈ ਜੀ ਕਿ ਨੌ ਤਰੀਕ ਨੂੰ ਜਿਹੜੀ ਕਾਲ ਦਿੱਤੀ ਗਈ ਹੈ, ਕੀ ਹਰਿਆਣੇ ਦੇ ਵਿੱਚ ਵੀ ਪ੍ਰਦਰਸ਼ਨ ਹੋ ਰਿਹਾ?
ਬਿਲਕੁਲ ਅਸੀਂ ਸਾਰਿਆਂ ਨੂੰ ਕਾਲ ਦਿੱਤੀ ਹੈ, ਇਹ ਨਹੀਂ ਹਰਿਆਣੇ ਵਾਲਿਆਂ ਨੂੰ ਤੇ ਪੰਜਾਬ, ਹਿਮਾਚਲ, ਸਾਰੇ ਦੇਸ਼ ਦੀ ਕਾਲ ਹੈ
ਜੀ ਜੀ ਜੀ
ਤੇ ਜਿੱਥੇ ਵੀ ਕੋਈ ਟ੍ਰੇਨ ਰੋਕ ਸਕਦਾ ਤੇ ਨੀਚੇ ਇਹਨਾਂ ਤੱਕ। ਇਹ ਗੱਲ ਨਵਦੀਪ ਦੇ ਬਾਰੇ ਨਹੀਂ ਹੈ, ਇਹ ਗੱਲ ਕਿਸਾਨੀ ਦੀ ਹੈ, ਠੀਕ ਹੈ ਨਾ?
ਜੀ ਜੀ ਜੀ। ਤੇ ਫਿਰ ਵੀ ਇੱਕ ਬਾਪ ਹੋਣ ਦੇ ਨਾਤੇ ਕਦੇ ਤੁਹਾਨੂੰ ਫਿਕਰ ਹੋਇਆ ਕਿ ਅਸੀਂ ਆਪਣੇ ਬੱਚਿਆਂ ਨੂੰ ਕਿੱਥੇ ਆਪਣਾ ਭਵਿੱਖ ਰਸ਼ਨਾਉਣ ਦੇ ਲਈ ਪਹਿਲਾਂ ਪੜ੍ਹਾਇਆ ਲਿਖਾਇਆ ਤੇ ਹੁਣ ਆਹ ਕੁਝ ਵੇਖਣਾ ਪੈ ਰਿਹਾ?
ਹੋ ਗਿਆ। ਪਰ ਮੈਂ ਤਾਂ ਹਰ ਕਿਸਾਨ ਦੀ ਗੱਲ ਕਰਦਾ।
ਜੀ
ਸਾਡੇ ਉਧਰ ਵੀ ਹਰਿਆਣੇ 'ਚ ਦੋ ਕਿਸਾਨ ਗ੍ਰਿਫਤਾਰ ਕੀਤੇ ਹੋਏ ਨੇ ਇਹਨਾਂ ਨੇ, ਤੇ ਇੱਕ ਮੁੰਡਾ ਪੰਜਾਬ 'ਚ ਹੈ, ਕੋਈ ਮੈਂ ਨਾਂ ਨਹੀਂ ਉਹਨਾਂ ਦਾ ਜਾਣਦਾ, ਉਹਨਾਂ ਵਾਸਤੇ ਵੀ ਉਹੀ ਪ੍ਰੋਟੈਸਟ ਹੈ ਜੋ ਇੱਕ ਨਵਦੀਪ ਵਾਸਤੇ ਹੈ।
ਜੀ। ਜੀ ਜੀ ਜੀ
ਇਹ ਨਹੀਂ ਕਿ ਇਕੱਲਾ ਨਵਦੀਪ, ਅਗਰ ਕਿਸੇ ਨੇ ਮਤਲਬ ਸਰਕਾਰ ਨੇ ਅੰਦਰ ਕਰਦਾ। ਅਸੀਂ ਕਿ ਇਕੱਲੇ ਨਵਦੀਪ ਬਾਰੇ ਇਹ ਕਾਲਾਂ ਦੇਣੀਆਂ ਨੇ?
ਜੀ ਜੀ
ਅਸੀਂ ਹਰ ਨੌਜਵਾਨ ਬਾਰੇ, ਚਾਹੇ ਮੇਰਾ ਇੱਕ ਛੋਟਾ ਜਿਹਾ ਕਿਸਾਨ ਵੀ ਕੋਈ ਕਿਸਾਨੀ ਦਾ ਝੰਡਾ ਲੈ ਕੇ ਖੜੂਗਾ ਨਾ, ਅਸੀਂ ਉਹਦੇ ਵਾਸਤੇ ਵੀ ਇਹੀ ਕਾਲ ਦੇਵਾਂਗੇ।
ਜੀ ਜੀ Water cannon boy Navdeep Singh, ਜਿਸ ਦੇ ਪਿਤਾ ਨੇ ਸਾਰੀ ਗੱਲ ਦੱਸ ਬਾਤ ਦੱਸੀ ਹੈ ਕਿ ਉਸ ਦੇ ਨਾਲ ਕੀ ਕੀ ਹੋਇਆ ਤੇ ਉਹ ਲੜਾਈ ਲੜਨਗੇ। ਉਹਨਾਂ ਦਾ ਇੱਥੋਂ ਤੱਕ ਵੀ ਕਹਿਣਾ ਸੀ ਕਿ ਇਕੱਲੇ ਮੇਰੇ ਪੁੱਤਰ ਦਾ ਮਸਲਾ ਨਹੀਂ, ਇਹ ਕਿਸਾਨੀ ਦਾ ਮਸਲਾ ਹੈ। ਜਦੋਂ ਤੱਕ ਸਾਨੂੰ ਇਸ ਦੇ ਲਈ ਲੜਨਾ ਪਿਆ ਕਾਨੂੰਨੀ ਤੌਰ ਦੇ ਉੱਤੇ ਜਾਂ ਜਥੇਬੰਦਕ ਤੌਰ ਦੇ ਉੱਤੇ, ਤਾਂ ਅਸੀਂ ਉਸੇ ਤਰ੍ਹਾਂ ਪ੍ਰੋਟੈਸਟ ਕਰਾਂਗੇ। ਤਾਂ ਹੁਣ ਰੇਲਵੇ ਟਰੈਕ ਜਾਮ ਕਰਨ ਦੀ ਕਾਲ ਕਿਸਾਨਾਂ ਵੱਲੋਂ ਦਿੱਤੀ ਗਈ ਹੈ। ਨੌਂ ਤਰੀਕ ਨੂੰ ਇਹ ਪ੍ਰਦਰਸ਼ਨ ਦੇਸ਼ ਭਰ ਦੇ ਵਿੱਚ ਹੋਣੇ ਨੇ, ਪੁਤਲੇ ਵੀ ਫੂਕੇ ਜਾਣੇ ਨੇ। ਜਿਹੜਾ ਨਵਦੀਪ ਉਹ ਚਾਲੀ ਕਿੱਲਿਆਂ ਦਾ ਮਾਲਕ ਹੈ, ਖੇਤੀ ਕਰਦਾ ਹੈ, ਪਰ ਨਵਦੀਪ ਦੇ ਜਿਹੜਾ ਪਰਿਵਾਰ ਵਾਲੇ ਨੇ ਉਹ ਇਹ ਕਹਿ ਰਹੇ ਨੇ ਕਿ ਅਸੀਂ ਜ਼ਮਾਨਤ ਨਹੀਂ ਕਰਵਾਵਾਂਗੇ। ਇਹ ਨਵਦੀਪ ਦੇ ਪਿਤਾ ਕਹਿ ਚੁੱਕੇ ਨੇ, ਪਰ ਉਹਨਾਂ ਨੇ ਕਿਹਾ ਕਿ ਹੁਣ ਅਸੀਂ ਕਾਨੂੰਨੀ ਲੜਾਈ ਜ਼ਰੂਰ ਲੜਾਂਗੇ, ਪਰ ਉਸ ਕਾਨੂੰਨੀ ਲੜਾਈ ਦੇ ਵਿੱਚ ਕੀ ਜ਼ਮਾਨਤ ਹੁੰਦੀ ਹੈ ਕਿ ਨਹੀਂ ਹੁੰਦੀ ਜਾਂ ਕਰਵਾਉਣਾ ਚਾਹਣ ਦੀ ਇੱਛਾ ਰੱਖਦੇ ਨੇ ਕਿ ਨਹੀਂ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪਰ ਪਹਿਲਾਂ ਪ੍ਰੈਸ਼ਰ ਬਣਾਉਣ ਦੇ ਲਈ ਸਰਕਾਰ ਦੇ ਉੱਤੇ ਜਿਹੜਾ ਪ੍ਰੋਟੈਸਟ ਦੀ ਕਾਲ ਜ਼ਰੂਰ ਦੇ ਦਿੱਤੀ ਗਈ ਹੈ। ਕਿਸਾਨ ਮਜ਼ਦੂਰ ਮੋਰਚਾ ਨੇ ਤੇ ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ ਨੇ ਸੱਤ ਅਪ੍ਰੈਲ ਨੂੰ ਦੇਸ਼ ਭਰ ਦੇ ਵਿੱਚ ਕੇਂਦਰ ਸਰਕਾਰ ਦਾ ਪੁਤਲਾ ਫੂਕਣ ਦਾ ਐਲਾਨ ਕੀਤਾ ਤੇ ਇਸ ਦੇ ਨਾਲ ਹੀ ਨੌਂ ਅਪ੍ਰੈਲ ਨੂੰ ਸ਼ੰਭੂ ਸਰਹੱਦ ਨੇੜੇ ਰੇਲਵੇ ਟਰੈਕ ਨੂੰ ਅਣਮਿੱਥੇ ਸਮੇਂ ਲਈ ਜਾਮ ਕਰਨ ਦੀ ਵੀ ਚੇਤਾਵਨੀ ਦਿੱਤੀ ਹੈ ਕਿ ਸਾਡੇ ਨੌਜਵਾਨ ਰਿਹਾ ਕੀਤੇ ਜਾਣ। ਤਾਂ ਜੈ ਸਿੰਘ ਹੋਰਾਂ ਨੇ ਜੋ ਗੱਲਬਾਤ ਕੀਤੀ, ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੁਸੀਂ ਇਹ ਸਾਰੀ ਕਾਰਵਾਈ ਦੇ ਬਾਰੇ ਕੀ ਸੋਚਦੇ ਸਮਝਦੇ ਹੋ? ਕਿਉਂਕਿ ਪਹਿਲਾਂ ਵੀ ਸ਼ਹੀਦ ਸ਼ੁਭਕਰਨ ਦੇ ਮਸਲੇ ਨੂੰ ਲੈ ਕੇ ਕਾਫੀ ਜ਼ਿਆਦਾ ਸਵਾਲ ਖੜੇ ਹੋਏ ਪ੍ਰਸ਼ਾਸਨ ਦੇ ਉੱਤੇ ਕਿ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ, ਰਸਤੇ 'ਚ ਕਿਸਾਨਾਂ ਨੂੰ ਡੱਕਿਆ ਗਿਆ, ਹੰਝੂ ਗੈਸ ਦੇ ਗੋਲੇ ਤੱਕ ਪੰਜਾਬ ਦੀ ਹਦੂਦ 'ਚ ਸੁੱਟੇ ਗਏ। ਹਰਿਆਣਾ ਪ੍ਰਸ਼ਾਸਨ ਦਾ ਜਿਹੜਾ ਇਹ ਤਾਨਾਸ਼ਾਹੀ ਰਵੱਈਆ ਕਿਸੇ ਨੂੰ ਵੀ ਪਸੰਦ ਨਹੀਂ ਆਇਆ, ਜਿਸ ਦੇ ਕਰਕੇ ਕਿਸਾਨ ਹੋਰ ਰੋਹ ਦੇ ਵਿੱਚ ਆਉਂਦੇ ਨੇ। ਅੰਦੋਲਨ ਲਗਾਤਾਰ ਜਾਰੀ ਹੈ, ਦੇਖਦੇ ਹਾਂ ਕਿ ਕਿਸ ਸਿੱਟੇ ਤੇ ਜਾ ਕੇ ਪੁੱਜਦਾ। ਪਰ ਇਸ ਦੇ ਦੌਰਾਨ ਜਿਹੜੀਆਂ ਗ੍ਰਿਫਤਾਰੀਆਂ ਹੋਈਆਂ ਨੇ, ਉਸ ਦੇ ਖਿਲਾਫ ਵੀ ਕਿਸਾਨਾਂ ਦਾ, ਮਜ਼ਦੂਰਾਂ ਦਾ ਗੁੱਸਾ ਨਿਕਲਣਾ ਸ਼ੁਰੂ ਹੋ ਗਿਆ। ਤੁਸੀਂ ਖੁਦ ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ।